ਇਸ ਵਾਰ ਕਿੰਨੂ ਦੀ ਬੰਪਰ ਫਸਲ ਹੋਣ ਕਾਰਨ ਬਾਜ਼ਾਰ ਵਿੱਚ ਕਿੰਨੂ ਉਤਪਾਦਕਾਂ ਨੂੰ ਕਿੰਨੂ ਦਾ ਸਹੀ ਰੇਟ ਨਹੀਂ ਮਿਲਿਆ। ਨਤੀਜਾ ਇਹ ਹੋਇਆ ਕਿ ਕਈ ਕਿੰਨੂ ਦੇ ਬਾਗਾਂ ਦੇ ਠੇਕੇਦਾਰ ਅੱਧ ਵਿਚਕਾਰੇ ਹੀ ਭੱਜ ਗਏ ਅਤੇ ਫਲ ਉਸੇ ਤਰ੍ਹਾਂ ਅਜੇ ਤੱਕ ਬੂਟਿਆਂ ਨਾਲ ਖੜੇ ਖਰਾਬ ਹੋ ਰਹੇ ਹਨ। ਹਾਲਾਤ ਇਹ ਹਨ ਕਿ ਬੀਤਿਆ ਸੀਜ਼ਨ ਤਾਂ ਖਰਾਬ ਹੋਇਆ ਹੀ ਹੈ, ਆਉਣ ਵਾਲੇ ਸੀਜ਼ਨ ਤੋਂ ਵੀ ਕਿੰਨੂ ਉਤਪਾਦਕਾਂ ਨੂੰ ਕੋਈ ਵਧੇਰੇ ਉਮੀਦ ਨਹੀਂ ਜਾਪ ਰਹੀ। ਹੁਣ ਲੰਘੇ ਕਿੰਨੂ ਦੇ ਸੀਜ਼ਨ ਵਿੱਚ ਜਿੱਥੇ ਮਾਰਕੀਟ ਵਿੱਚ ਕਿੰਨੂ ਦਾ ਹੋਲਸੇਲ ਰੇਟ ਘੱਟ ਹੋਣ ਕਾਰਨ ਕਿੰਨੂ ਉਤਪਾਦਕਾਂ ਨੂੰ ਵੱਡੀ ਮਾਰ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਆਉਣ ਵਾਲਾ ਕਿੰਨੂ ਦਾ ਸੀਜ਼ਨ ਵੀ ਕਿੰਨੂ ਉਤਪਾਦਕਾਂ ਦੇ ਲਈ ਬਹੁਤ ਵਧੀਆ ਨਹੀਂ ਜਾਪ ਰਿਹਾ। ਦਰਅਸਲ ਬਿਲਕੁਲ ਸਸਤੇ ਰੇਟ ਉੱਤੇ ਠੇਕੇ ਤੇ ਦਿੱਤੇ ਕਿੰਨੂ ਦੇ ਬਾਗਾਂ ਵਿੱਚ ਵੀ ਠੇਕੇਦਾਰ ਸਹੀ ਰੇਟ ਵਪਾਰੀਆਂ ਤੋਂ ਨਾ ਮਿਲਣ ਕਾਰਨ ਬਾਗ ਦਾ ਠੇਕਾ ਵਿਚਕਾਰ ਛੱਡ ਕੇ ਹੀ ਭੱਜ ਗਏ ਅਤੇ ਆਲਮ ਇਹ ਹੈ ਕਿ ਕਿੰਨੂ ਦਾ ਫਲ ਬੂਟਿਆਂ ਨਾਲ ਹੀ ਖੜਾ ਖਰਾਬ ਹੋ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿੰਨੂ ਦੇ ਬਾਗਾਂ ਦੇ ਮਾਲਕ ਜਗਜੀਤ ਸਿੰਘ ਬਰਾੜ ਹਨੀ ਨੇ ਦੱਸਿਆ ਕਿ ਕਿੰਨੂ ਦੀ ਫਸਲ ਇਸ ਵਾਰ ਵੱਡੀ ਤਾਦਾਦ ਵਿੱਚ ਹੋਈ। ਕਿੰਨੂ ਦਾ ਫਲ ਬਹੁਤ ਜ਼ਿਆਦਾ ਹੋਣ ਦੇ ਚਲਦਿਆਂ ਇੱਕਦਮ ਮਾਰਕੀਟ ਵਿੱਚ ਆਏ ਕਿੰਨੂਆਂ ਦੀ ਕੀਮਤ ਬਿਲਕੁਲ ਹੇਠਾਂ ਡਿੱਗ ਪਈਆਂ। ਇਸ ਦਾ ਸਿੱਧਾ ਅਸਰ ਕਿਸਾਨਾਂ ਦੇ ਉੱਪਰ ਪਿਆ। ਆਲਮ ਇਹ ਹੋਇਆ ਕਿ ਜਿੱਥੇ ਕਿਸਾਨਾਂ ਨੇ ਇਹ ਬਾਗ ਠੇਕੇ ਉੱਤੇ ਦਿੱਤੇ ਹੋਏ ਸਨ, ਉੱਥੇ ਹੀ ਠੇਕੇਦਾਰ ਇਹ ਬਾਗ ਉਸੇ ਤਰ੍ਹਾਂ ਛੱਡ ਕੇ ਭੱਜਣ ਲੱਗੇ ਅਤੇ ਅੱਜ ਵੀ ਕਿੰਨੂ ਬਾਗਾਂ ਦੇ ਵਿੱਚ ਬੂਟਿਆਂ ਨਾਲ ਵੱਡੀ ਤਾਦਾਦ ਵਿੱਚ ਫਲ ਉਸੇ ਤਰ੍ਹਾਂ ਹੀ ਸੜ ਰਿਹਾ ਹੈ। ਬਰਾੜ ਨੇ ਦੱਸਿਆ ਕਿ ਉਸਨੇ ਆਪਣਾ ਕਰੀਬ 12 ਏਕੜ ਕਿੰਨੂ ਲਈ ਜ਼ਮੀਨ ਠੇਕੇ ਤੇ ਦਿੱਤੀ ਸੀ। ਇਸ ਦਰਮਿਆਨ ਇਸ ਸੀਜ਼ਨ ਦਾ ਠੇਕਾ ਕਰੀਬ 8000 ਰੁਪਏ ਪ੍ਰਤੀ ਏਕੜ ਹੀ ਠੇਕੇਦਾਰ ਨਾਲ ਮੁਕੱਰਰ ਹੋਇਆ ਸੀ, ਪਰ ਇੱਕਦਮ ਜਦ ਮਾਰਕੀਟ ਵਿੱਚ ਕਿੰਨੂ ਦਾ ਰੇਟ ਬਿਲਕੁਲ ਹੀ ਘਟ ਗਿਆ ਤਾਂ ਠੇਕੇਦਾਰ ਇਸ ਨੂੰ ਇਸੇ ਤਰ੍ਹਾਂ ਛੱਡ ਕੇ ਭੱਜ ਗਿਆ। ਇਸ ਮੌਕੇ ਬਾਗਾਂ ਦੇ ਮਾਲਕ ਕਿਸਾਨ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਬਾਈ ਜੀ, ਮੇਰਾ ਨਾਮ ਜਗਜੀਤ ਸਿੰਘ ਬਰਾੜ ਹਨੀ ਫਤਨ ਵਾਲਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਮੇਰਾ ਖੇਤ ਹੈ ਜੀ। ਮੈਂ ਉੱਥੇ ਖੜੇ ਹਾਂ ਆਪਾਂ। ਇੱਥੇ 12 ਏਕੜ ਮੇਰਾ ਕਿੰਨੂ ਦਾ ਬਾਗ ਲੱਗਿਆ ਹੋਇਆ। ਔਰ ਮੈਂ ਗੱਲ ਕਰਨੀ ਚਾਹੁੰਦਾ ਕਿ ਕਈ ਲੋਕ ਗੱਲਾਂ ਕਰ ਲੈਂਦੇ ਕਿ ਯਾਰ ਕਿਸਾਨਾਂ ਨੇ ਧਰਨਾ ਲਾ ਰੱਖਿਆ, ਕੋਈ ਇਹਨਾਂ ਨੂੰ ਦਿੱਕਤ ਤਾਂ ਹੈ ਨਹੀਂ, ਐਵੇਂ ਦਿੱਲੀ ਦੇ ਰਾਹ ਰੋਕੀ ਖੜੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ।
ਕੋਈ ਚਾਅ ਨੂੰ ਰੇਲਵੇ ਲਾਈਨਾਂ ਤੇ ਧਰਨੇ ਨਹੀਂ ਲਾਉਂਦੇ। ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਇੰਨੀ ਕੁ ਬੁਰੀ ਆ, ਤੁਸੀਂ ਮੇਰੇ ਖੇਤ 'ਚ ਵੇਖ ਰਹੇ ਹੋ, ਮੇਰਾ kinnu ਦਾ 12 ਏਕੜ ਬਾਗ ਆ ਔਰ kinnu ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ।
ਤੇ ਤੁਸੀਂ ਬਾਗ ਕਿੰਨੇ ਠੇਕੇ ਦਿੱਤਾ ਸੀ, ਹੋਇਆ ਕੀ ਆ, kinnu ਉਵੇਂ ਹੀ ਖੜੇ ਹੋਏ ਹੈਗੇ ਜਿਹੜੇ?
ਬਾਈ ਜੀ 12 ਕਿੱਲੇ ਮੇਰਾ ਲੱਖ ਰੁਪਏ ਨੂੰ ਚੜਿਆ, ਦੱਸਦਿਆਂ ਸ਼ਰਮ ਆਉਂਦੀ ਆ। 8000 ਰੁਪਏ ਨੂੰ ਇੱਕ ਏਕੜ, 25,000 ਰੁਪਏ ਏਕੜ ਘੱਟੋ ਘੱਟ ਇਹਦਾ ਖਰਚਾ ਰਿਹਾ, ਸਪਰੇਆਂ, ਕਟਿੰਗ ਦਾ, ਇਹਦੀ ਜਿਹੜਾ ਵਾਹੁਣਾ ਸਾਰਾ 25,000 ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਤੇ 8000 ਰੁਪਏ ਕਿੱਲੇ ਨੂੰ ਚੜਿਆ ਸੀ। ਔਰ ਉਹ ਵੀ ਜਿਹੜਾ ਠੇਕੇਦਾਰ ਸੀ ਇੱਕ ਮਹੀਨਾ ਭੱਜ ਗਿਆ ਪਹਿਲਾਂ। ਤੇ ਮੈਂ ਤਾਂ ਅੱਜ ਵੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣੀ ਚਾਹੁੰਦਾ ਠੇਕੇਦਾਰਾਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ ਕਿ ਮੈਥੋਂ ਚਾਹੇ ਤੁਲਮਾ ਲੈ ਲਓ, ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿੱਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿੱਲੋ ਤੁਸੀਂ ਵੇਚੋਗੇ।
ਇਹ ਹੁਣ ਉਸੇ ਤਰ੍ਹਾਂ ਹੀ ਖੜੇ ਰਹਿ ਗਏ kinnu ਜਾਂ?
ਬਿਲਕੁਲ ਜੀ, ਉਸੇ ਤਰ੍ਹਾਂ ਖੜੇ ਆ।
ਵੱਡਾ ਕਾਰਨ ਕੀ ਹੋਇਆ ਕਿ ਰੇਟ ਨਹੀਂ ਮਿਲ ਰਿਹਾ ਮਾਰਕੀਟ 'ਚ?
ਬਿਲਕੁਲ ਜੀ, ਬਿਲਕੁਲ ਹੀ ਰੇਟ ਹੀ ਨਹੀਂ ਮਿਲ ਰਿਹਾ ਹੈਗਾ। ਜੇ ਕੋਈ ਠੇਕੇਦਾਰ ਆਉਂਦੇ ਆ, ਪਤਾ ਨਹੀਂ ਪੂਲ ਹੋ ਜਾਂਦਾ ਉਹਨਾਂ ਦਾ ਕਿ ਕੀ ਗੱਲ ਆ। ਮੈਂ ਗੱਲ ਫਿਰ ਉੱਥੇ ਹੀ ਫੇਰ ਦੁਹਰਾਉਣਾ ਕਿ MSP ਹੋਣੀ ਹਰੇਕ ਫਲ ਫਰੂਟ ਸਬਜ਼ੀ ਤੇ, ਹਰੇਕ ਫਸਲ ਤੇ ਹੋਣੀ ਬਹੁਤ ਜ਼ਰੂਰੀ। ਸੋ ਸਾਡੀ ਜ਼ਿਮੀਂਦਾਰ ਦੀ ਤਾਂ ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ ਤੇ ਜਿਹੜਾ ਸਾਡਾ ਸਾਰੇ kinnu ਉਤਪਾਦਕ ਜਿੰਨੇ ਹੈਗੇ ਆ, ਅਬੋਹਰ, ਫਾਜ਼ਿਲਕਾ ਜਾਂ ਮੁਕਤਸਰ ਨਹੀਂ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ 50,000 ਰੁਪਏ ਏਕੜ ਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ।